ਵਾਹਿਗੁਰੂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਅਨਲ ਅਗੰਮ ਜੈਸੇ ਲਹਿਰ ਮੈਂ ਉਦਧ, ਜਲ ਕੇਵਲ ਜਲ ਮਾਹੀ। ਸੋ ਕਉ ਗੁਰ ਸੇਵੀਐ, ਅਹਨਿ ਸਹਿ ਸੁਭਾਈ। ਦਰਸ਼ਨ ਬਰਸੇ ਗੁਰੂ ਕੈ, ਜਨਮ ਮਰਨ ਦੁਖ ਜਾਏ। ਜਬ ਦੇਖਾ ਤਬ ਗਾਵਾ, ਤਉ ਜਨ ਧੀਰਜ ਪਾਵਾ। ਵਾਹਿਗੁਰੂ ਜੀ। ਸੋਰਠ ਇੱਕ ਓੰਕਾਰ ਸਤਿਗੁਰ ਪ੍ਰਸਾਦ। ਬਹੁ ਬਰਬੰਚ ਕਰ ਬਰਤਨ ਲਿਆਵੈ, ਤੁਤ ਦਰ ਬਿਆਨ ਲਡਾਵੈ। ਬਹੁ ਬਰਬੰਚ ਕਰ ਬਰਤਨ ਲਿਆਵੈ, ਸੁਤ ਦਾਰਾ ਬਿਆਨ ਲਡਾਵੈ। ਮਨ ਮੇਰੇ ਭੋਲੇ ਕਪਟ ਨ ਕੀਜੈ, ਅੰਤ ਨ ਮੇਰਾ ਤੇਰੇ ਜੀਵੈ ਲੀਜੈ ਰਹਾਉ। ਛਿਨ ਛਿਨ ਤਨ ਸੀਜੈ ਜਰਾ ਜਨਾਵੈ, ਅਬ ਤੇਰੀ ਓਕ ਕੋਈ ਪਾਨੀਉ ਨ ਪਾਵੈ। ਕਹਿਤ ਕਬੀਰ ਕੋਈ ਨਹੀਂ ਤੇਰਾ, ਹਿਰਦੈ ਰਾਮ ਕੀ ਨਾ ਜਪੈ ਸਵੇਰਾ। ਕਹਿਤ ਕਬੀਰ ਕੋਈ ਨਹੀਂ ਤੇਰਾ, ਹਿਰਦੈ ਰਾਮ ਕੀ ਨਾ ਜਪੈ ਸਵੇਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।